ਕਿੱਥੇ ਕਰ ਦੇਣ ਲੱਗਾ?
ਕਰਨ ਲੱਗੇ, ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ ਫੋਨ।
ਨਾ ਕਰਿਆ ਕਰੋ ਏਦਾਂ, ਕਿਉਂ ਬੰਦੇ ਮਾਰਨੇ ਜੇ?
ਨਾਲੇ ਬੰਦਾ ਕਰ ਦਿਓ ਕੰਮ ਉਹ ਵੀ।
ਉਹ ਆ ਗਏ, ਉਹ ਤੁਹਾਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ।
ਉੱਥੇ ਮਾਰਨਾ ਰੇਟ ਅਸੀਂ।
ਉਹ ਤੁਹਾਨੂੰ ਬੰਦਾ ਮੈਂ ਸ਼ਾਮੀਂ ਦੇਣਾ ਐਡਰੈਸ ਸਾਰਾ ਈ।
ਉਹ ਫਿਰ ਵਿੱਚ ਆ ਜਾਇਓ ਤੁਸੀਂ।
ਉਹ ਕੋਈ ਨਹੀਂ।
ਚਲੋ ਭਾਜੀ, ਤੋਰੋ ਸਾਨੂੰ ਫਿਰ, ਅਸੀਂ ਨਾ ਛੇਤੀ।
ਮੈਂ ਤੁਹਾਨੂੰ ਦੇ ਦੇਣਾ, ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਚੱਲੀਏ ਫਿਰ, 2 ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, 3 ਵਜੇ ਮੈਨੂੰ ਫੋਨ ਕਰ ਦਿਓ।
ਨਹੀਂ, ਫਿਰ ਨਹੀਂ ਜੇ ਭਾਜੀ ਆਉਣਾ।
ਭਾਜੀ, ਕੀ ਗੱਲ ਆ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ। ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ 2 ਲੱਖ ਰੁਪਏ।
ਨਹੀਂ, ਦੱਸਾਂ ਭਾਜੀ, ਕੁਲਬੀਰ ਸਾਹਿਬ, ਦੱਸਾਂ।
ਮੰਨ, ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਅਸੀਂ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰਾਸ ਹੈ ਜ਼ਰੂਰੀ।
ਤੁਸੀਂ
ਮੈਨੂੰ ਕ੍ਰਾਸ ਕਰ ਲੈਣ ਦੇ, ਕ੍ਰਾਸ ਹੋ ਗਿਆ, 10 ਮਿੰਟਾਂ 'ਚ ਕ੍ਰਾਸ ਹੋ ਜਾਣਾ ਮੇਰਾ, ਤੇ ਮੈਂ ਉਸੇ ਵੇਲੇ ਮੈਂ ਇੱਥੇ ਕਚਹਿਰੀ ਆ, ਮੈਂ ਕਿੱਥੇ ਜਾਣਾ ਆ?
ਨਹੀਂ, ਫਿਰ ਆਉਣਾ ਨਹੀਂ ਨਾ ਤੂੰ।
ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ 2 ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰਾਸ ਹੀ ਆ ਮੇਰਾ, ਕਰਾਉਣਾ ਵਕੀਲ ਨੇ, ਜ਼ਰੂਰੀ ਆ। ਹੋਰ ਗੱਲ ਕੋਈ ਨਹੀਂ ਆ, ਕ੍ਰਾਸ ਹੋਣਾ ਆ ਉਹ ਵਕੀਲ ਦੀ। ਕੋਈ ਗੱਲ ਨਹੀਂ। ਹਾਂ, ਕ੍ਰਾਸ ਹੈ ਉਹਦਾ, ਹੋਰ ਗੱਲ ਕੋਈ ਆਹੋ, ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਫੋਨ ਆਉਣ ਡਿਆ ਸੀ। ਆ ਗਿਆ, ਮੈਂ ਕਿਹਾ ਆ ਗਿਆ ਕੋਈ ਨੀ।
ਹਾਂ।
ਅਸੀਂ ਭਾਜੀ, ਕੁਲਬੀਰ ਭਾਜੀ, ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ, ਕੋਈ ਗੱਲ ਹੀ ਨਹੀਂ ਮੈਂ।
ਉਹਨਾਂ ਦਾ ਕੋਈ ਗੱਲ ਹੀ ਨਹੀਂ।
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, 5 ਲੱਖ ਅੱਗੇ ਉਹ ਕੰਜਰ ਭਰ ਕੇ ਬੈਠਾ।
ਉਹ ਭਰਿਆ ਪੰਜ ਪਹਿਲੋਂ ਤੇ।
ਆਹੋ, ਉਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਆਪਣੇ, ਹਾਂਜੀ ਸਰਪੰਚ ਸਾਹਿਬ। ਹੈਲੋ, ਹੈਲੋ, ਹਾਂ, ਹਾਂਜੀ, ਆ ਗਏ ਸੀ ਭਾਜੀ, ਮੈਂ ਕਿਹਾ ਕਰ ਲਓ, ਠੀਕ ਆ, ਤੇ ਮੈਂ ਕਿਹਾ ਭਰਾ ਲਾਭ ਸੋ ਸਾਡਾ।
ਨਹੀਂ, ਨਹੀਂ।
ਆ ਕਰ ਲਓ, ਕਰ ਲਓ।
ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰਾਸ ਹੈ, ਮੈਨੂੰ ਕ੍ਰਾਸ ਕਰਾ ਲੈਣ ਦਿਓ ਤੇ ਮੈਂ ਤੁਹਾਨੂੰ ਦੇ ਦੇਣਾ। ਹਾਂ, ਹਾਂ।
ਹਾਂਜੀ ਸਰਪੰਚ ਜੀ। ਕੋਈ ਨਹੀਂ, ਕੋਈ ਨਹੀਂ, ਨਾਲ ਹੀ ਆ ਭਾਜੀ। ਇਹ ਬੰਦਾ ਨਹੀਂ ਜੇ ਭਾਜੀ, ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ।
ਚਲੋ, ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਨਹੀਂ, ਦੱਸਾਂ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ। ਅਸੀਂ 20-25 ਪੈਕਟ ਇਹਦੇ ਕੋਲ ਫੜਨੇ ਸੀ।
ਠੀਕ।
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ ਡਿਆ।
ਚਲੋ, ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ।
ਨਹੀਂ, ਨਹੀਂ, ਅਸੀਂ ਦੱਸ ਦੇਣਾ ਤੁਹਾਨੂੰ। ਤਿੰਨ ਪੈਕਟ ਪਹਿਲੋਂ ਵੇਚੇ ਤੇ ਦੋ ਦਾ ਸਾਡਾ ਉਦੋਂ ਸੌਦਾ ਆ 25 ਲੱਖ ਦਾ।
ਠੀਕ।
ਉਹ ਲਾਭ ਸਿੰਘ ਵੀ ਕਹੀ ਜਾਂਦਾ ਵੀ ਆਪਣਾ ਬੰਦਾ ਖਾਸ ਹੈ।
ਆਹੋ, ਨਹੀਂ, ਇਹ ਤੇ
ਪਿਓ ਉਹਨਾਂ ਮੇਰੇ ਕੋਲ ਹੁੰਦਾ ਸੀ ਆਣ ਕੇ ਉਹਦਾ।
ਆਹੋ, ਉਹੀ ਹੈ।
ਆਹੋ, ਹੋ ਕੇ ਵਿਹਲੇ ਫਿਰ ਬਦਲੀ ਗੱਲ ਕਰਾ ਲਈਏ।
ਨਹੀਂ, ਮੈਂ ਬਦਲੀ ਕਰਵਾ ਦੇਣਾ ਤੁਹਾਡੀ, ਮੈਂ ਤੇ ਤਿਆਰ ਹੀ ਆਂ ਤੇ।
ਤਿਆਰ ਤਾਂ ਨਾਲ।
ਮੈਂ ਤੇ ਕੁੜੀਆ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ।
ਦੱਸ ਦਿਓ ਸੇਵਾ ਮੈਨੂੰ ਭਾਜੀ।
ਕੋਈ ਗੱਲ ਨਹੀਂ ਸੇਵਾ ਦੀ।
ਨਹੀਂ, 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 ਤੁਸੀਂ ਦੱਸ ਦਿਓ, ਆਪਾਂ ਨਹੀਂ ਉਹ ਬੰਦੇ ਸਿੱਧੀ ਜਿਹੜੀ ਗੱਲ।
ਆਪਾਂ ਜ਼ਿੰਦਗੀ 'ਚ ਇਹੋ ਕੰਮ ਨਹੀਂ ਕੀਤੇ।
ਗੱਲ ਤੇ ਸੁਣੋ ਮੇਰੀ, ਮੈਂ ਨਹੀਂ ਉਹ ਤੁਹਾਨੂੰ ਗੱਲ ਆ, ਤੁਹਾਡਾ ਕਹਿਣ ਦਾ ਤੇ ਫਰਜ਼ ਹੀ ਨਹੀਂ, ਤੁਹਾਡੇ ਛੋਟੇ ਵੀਰ ਆ। ਜੇ ਵੀ ਕੋਈ ਪਾਰਟੀ ਸ਼ਾਰਟੀ ਲੈਣੀ ਤੇ ਲੈ ਲਓ ਵਿੱਚੋਂ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਕੁਲਬੀਰ ਦੱਸਾਂ ਮੈਂ
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਤਾਂ ਉਹਨਾਂ 2 ਲੱਖ ਰੁਪਈਆ ਦਿੱਤਾ, ਆਪਾਂ ਲੱਖ ਦਿੱਤਾ, ਉਹਨਾਂ ਲੱਖ ਕੋਲੋਂ ਪਾ ਕੇ ਤੁਹਾਨੂੰ 2 ਲੱਖ।
ਤੁਸੀਂ ਆਪਣੇ ਭਰਾ ਜੇ ਨਹੀਂ, ਨਹੀਂ, ਓਦਾਂ ਵੈਸੇ ਨਾ ਭਾਜੀ ਤੁਹਾਡੇ ਨਾਲ ਗੱਲ ਕਰਨਾ ਸਰਸਰੀ ਤੌਰ ਤੇ।
ਅੱਗੇ ਵੀ ਉਹਨੇ ਜਿਹੜਾ 5 ਲੱਖ ਦਿੱਤਾ, ਆਪਾਂ ਨੂੰ ਕਿਹੜਾ ਪੁੱਛ ਕੇ ਦਿੱਤਾ? ਜਿਹੜੀ ਸਿੱਧੀ ਗੱਲ ਹੈ।
ਕਿਉਂਕਿ ਉਹ ਅਸੀਂ ਹੁਣ ਸਰਪੰਚ ਸਾਡੇ ਕੋਲ ਆਉਂਦੇ ਜੋ ਆਖਦੇ 20 ਦੇ ਦਿਓ, 30 ਦੇ ਦਿਓ, 40 ਦੇ ਦਿਓ। ਸਿੱਧੀ ਨਹੀਂ, ਵੈਸੇ ਭਰਾ ਨਾਲ ਗੱਲ ਕੀਤੀ ਆ।
ਆਪਾਂ ਨਹੀਂ ਇਹੋ ਜਿਹਾ ਕੰਮ ਕੀਤਾ, ਨਾ ਕਰਦੇ ਹੀ ਜ਼ਿੰਦਗੀ 'ਚ। ਆਪਣਾ ਸਾਫ ਸੁਥਰਾ ਅਕਸ ਆ।
ਮਹਾਰਾਜ ਬਾਬਾ ਗੁਰੂ ਰਾਮਦਾਸ ਕਿਰਪਾ ਕਰੇ।
ਅਸੀਂ ਉਹ ਤੇ ਜਦੋਂ ਕੋ ਮਰਜ਼ੀ ਬਹਿ ਜਾਈਦਾ, ਧੱਕੇ ਨਾਲ ਵੀ ਕੰਮ ਲਈਦੇ।
ਬਾਕੀ ਉਹ ਭਾਜੀ ਬੰਦਾ ਦੇਣਾ ਜੀ ਸਾਨੂੰ।
ਬੰਦਾ ਦੇ ਦਾਂਗੇ ਤੁਹਾਨੂੰ।
ਹਾਂ, ਮਾਰ ਕੇ ਰੇਟ ਚੁੱਕ ਕੇ ਲਈਏ ਉਹਨੂੰ।
ਕੋਈ ਨਹੀਂ, ਦੇ ਦੇਣੇ ਬੰਦੇ।
ਤੇ ਨਾਲ ਚੰਡੀਗੜ੍ਹ ਮਾਰੀ ਗੇੜਾ।
ਮਾਰ ਦੇਣੇ ਭਾਵੇਂ ਮੇਰੇ ਵੱਲੋਂ ਸਵੇਰੇ ਚੱਲ ਪਾਓ, ਮੇਰੇ ਕੇਸ ਅੜੇ ਸੀ ਤਾਂ ਕਰਕੇ।
ਕਰਾ ਕੇ ਆਹ, ਕੇਸ ਦਾ ਕੋਈ ਨਹੀਂ। ਪਰਲੀ ਸਾਈਡ ਚੱਲੀਏ ਆਪਾਂ ਨੂੰ ਇੱਥੇ?
ਨਹੀਂ, ਮੇਰਾ ਅੰਦਰ ਹੀ ਹੈ, ਸੈਸ਼ਨ ਤੇ ਜਾਣਾ।
ਚਲੋ ਚੱਲੀਏ, ਚੱਲ ਅੱਗੇ।
2 ਵੱਜ ਗਏ, ਵਕੀਲ ਆਉਣ ਵਾਲਾ ਹੋਣਾ ਮੇਰਾ।
ਗੱਡੀ ਲੱਗੀ ਤੂੰ ਲਾ ਲੇਗਾ ਸਾਈਡ ਤੇ?
ਗੇਟ ਕਿੱਥੇ
ਆ? ਅਗਲੇ ਬੰਨੇ ਗੇਟ ਹੀ।
ਅੱਗੇ ਆ ਬੱਬੂ, ਇਹ ਜੱਜਾਂ ਦਾ, ਇਹ ਜੱਜਾਂ ਦਾ।
ਫੇਰ ਆਉਣਾ ਨਹੀਂ ਕੁਲਬੀਰ ਸਿੰਘ ਤੋਂ ਤੇ, ਮੈਨੂੰ ਤਾਂ ਪਤਾ ਨਹੀਂ।
ਨਹੀਂ, ਮੈਂ ਤਾਂ ਕ੍ਰੋਸ ਹੀ ਤਾਂ ਕਰਕੇ।
ਨਹੀਂ, ਤੁਹਾਡੇ ਸਾਡੇ ਕੋਲ ਆਉਣਾ ਨਹੀਂ, ਕੀ ਲੋੜ ਸੀ ਆਉਣ ਦੀ?
ਹਾਂ, ਇਹ ਤੇ
ਮੈਂ ਫਿਰ ਟਾਈਮ ਥੋੜਾ ਖਰਾਬ ਕਰਨਾ ਕਿ ਨਹੀਂ?
ਨਹੀਂ, ਮੈਂ ਤੁਹਾਨੂੰ ਦੱਸਿਆ ਮੇਰਾ ਕ੍ਰੋਸ ਹੈ, ਵਕੀਲ ਆ ਗਿਆ ਤੇ ਕ੍ਰੋਸ ਹੋ ਜਾਣਾ।
ਫਿਰ ਭਾਜੀ ਲਾਭ ਸਿੰਘ ਮੈਨੂੰ ਕਹਿਣ ਲੈਂਦੇ ਆਂਦਾ ਵੀ ਆਉਂਦਾ ਮੈਂ ਕੋਲ। ਗੱਡੀ ਉਹ ਗਾੜੀ ਸਾਈਡ ਤੇ ਲਾ ਲਈ ਚੰਗਾ।
ਜਿਹੜੀ ਗੱਲ ਹੈ। ਆਏ ਓਏ।